ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਦੇਣ ਤੇ ਹੌਸਲੇ 'ਚ ਰਿਹਾ ਕਰੋ, ਦਿਲ ਨਾ ਛੱਡਿਆ ਕਰੋ। ਮਾੜਾ ਚੰਗਾ ਟਾਈਮ ਸਭ ਤੇ ਆਉਂਦਾ, ਮੇਰੇ ਤੇ ਵੀ ਆਉਂਦਾ, ਤੁਹਾਡੇ ਤੇ ਵੀ ਆਉਂਦਾ। ਸਮਾਂ ਜਿਵੇਂ ਮਾੜਾ ਟਾਈਮ ਆਪਣੇ ਤੇ ਆਉਂਦਾ ਤੇ ਉਵੇਂ ਲੰਘ ਵੀ ਜਾਂਦਾ। ਤੇ ਪਲੀਜ਼ ਮੇਰੀ ਰਿਕੁਐਸਟ ਹੈ ਵੀ ਦਿਲ ਨਾ ਛੱਡਿਆ ਕਰੋ, ਕਿਉਂਕਿ ਦਿਲ ਛੱਡਣ ਨਾਲ ਇੱਥੇ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਗਾ। ਸਭ ਨਾਲ ਸਭ ਨਾਲ ਕੁਛ ਹੋ ਰਿਹਾ ਹੁੰਦਾ, ਕਿਸੇ ਨਾਲ ਕੁਛ ਹੋ ਰਿਹਾ ਹੁੰਦਾ, ਕਿਸੇ ਨਾਲ ਕੋਈ ਕਿਸੇ ਰਿਸ਼ਤੇ ਤੋਂ ਦੁਖੀ ਹੁੰਦਾ, ਕੋਈ ਕਿਸੇ ਰਿਸ਼ਤੇ ਤੋਂ ਦੁਖੀ ਹੁੰਦਾ, ਕੋਈ ਕਿਸੇ ਚੀਜ਼ ਤੋਂ ਦੁਖੀ ਹੁੰਦਾ, ਕੋਈ ਕਿਸੇ ਚੀਜ਼ ਤੋਂ ਦੁਖੀ ਹੁੰਦਾ। ਸੋ ਨਾਨਕ ਦੁਖੀਆ ਸਭ ਸੰਸਾਰ, ਵੀ ਦੁਖੀ ਆਪਾਂ ਸਾਰੇ ਹੀ ਹੁੰਦੇ ਆ। ਪਰ ਸਭ ਤੋਂ ਮਾੜੀ ਗੱਲ ਆ ਦਿਲ ਛੱਡਣਾ। ਜਦੋਂ ਤੁਸੀਂ ਦਿਲ ਛੱਡਣ ਲੱਗ ਜਾਂਦੇ ਹੋ ਨਾ, ਉਦੋਂ ਆਪਣੇ ਜਿਹੜੇ ਕੰਮ ਕਰਨ ਦੇ ਚਾਂਸ ਆ ਉਹ ਵੀ ਘੱਟ ਜਾਂਦੇ ਆ। ਜਦੋਂ ਆਪਾਂ ਸੋਚਾਂ 'ਚ ਪੈ ਜਾਂਦੇ ਆ ਵੀ ਐ ਨਹੀਂ ਹੁੰਦਾ, ਵਾਹ ਨਹੀਂ ਹੁੰਦਾ, ਕਿਉਂਕਿ ਆਪਣੇ ਕਹੇ ਅਨੁਸਾਰ ਹੁੰਦਾ ਨਹੀਂ ਨਾ। ਸੋਚਿਆ ਸੋਚ ਨਾ ਹੋਵੀਐ ਜੇ ਸੋਚੇ ਲੱਖ ਵਾਰ, ਆਪਾਂ ਕਿੰਨਾ ਮਰਜ਼ੀ ਸੋਚ ਲਈਏ, ਹੋਣਾ ਉਵੇਂ ਹੀ ਆ ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹਨਾ। ਆਪਣੇ ਸੋਚਣ ਨਾਲ ਕੁਛ ਨਹੀਂ ਹੁੰਦਾ। ਠੀਕ ਆ ਵੀ ਕਹਿੰਦੇ ਸਾਫ਼ ਨੀਤ ਨੂੰ ਫਲੀਆਂ ਲੱਗਦੀਆਂ, ਜੇ ਤੁਹਾਡੀ ਸੋਚ ਸਾਫ਼ ਤੇ ਸੁਥਰੀ ਹੈ ਤਾਂ ਤੁਹਾਨੂੰ ਫਲੀਆਂ ਜ਼ਰੂਰ ਲੱਗਣਗੀਆਂ। ਨੰਬਰ 2, ਜੇਕਰ ਤੁਸੀਂ ਆਪਦੇ ਘਰ ਵਿੱਚ ਵਾਧਾ ਹੀ ਚਾਹੁੰਦੇ ਹੋ, ਤੁਸੀਂ ਆਪਦੇ ਕੰਮਾਂ 'ਚ ਬਰਕਤ ਹੀ ਚਾਹੁੰਦੇ ਹੋ, ਵਾਧੇ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤਾਂ ਜੀ ਕਦੇ ਵੀ ਘਰ ਦੇ ਵਿੱਚ ਕਿਸੇ ਦੀ ਨਾ ਤਾਂ ਨਿੰਦਿਆ ਕਰੋ, ਨਾ ਚੁਗਲੀ ਕਰੋ, ਨਾ ਕਿਸੇ ਦੀ ਕਮਜ਼ੋਰੀ ਦੀ ਗੱਲ ਕਰੋ ਵੀ ਫਲਾਨਾ ਬੰਦਾ ਇਸ ਪੱਖੋਂ ਕਮਜ਼ੋਰ ਹੈ। ਕਦੇ ਕਿਸੇ ਦੀ ਨਾ ਨਿੰਦਿਆ ਨਾ ਕਰੋ। ਜੇਕਰ ਤੁਸੀਂ ਆਪਦੇ ਘਰ ਦੇ ਵਿੱਚ ਜਿਹੜੀ ਬੈਸਟ ਊਰਜਾ ਉਹ ਵਧਾਉਣੀ ਆ, ਬੈਸਟ ਮਤਲਬ ਵੀ ਤੁਹਾਡੇ ਘਰ ਵਿੱਚ ਊਰਜਾ, ਬਰਕਤ, ਪੰਜਾਬੀ 'ਚ ਸਮਝਾਵਾਂ ਤਾਂ ਵੀ ਜੇ ਤੁਸੀਂ ਆਪਦੇ ਘਰ ਦੇ ਵਿੱਚ ਬਰਕਤਾਂ ਵਧਾਉਣੀਆਂ ਨਾ, ਤਾਂ ਤੁਹਾਨੂੰ ਇਹ ਕੰਮ ਛੱਡਣੇ ਪੈਣੇ ਆ। ਉਹਦੀ ਗੱਲ ਉੱਥੇ ਕਰਤੀ, ਉੱਥੇ ਕਰਤੀ, ਉਹਦੀ ਆਤਮਾ ਤੇ ਸੱਟ ਮਾਰਤੀ ਕਿਸੇ। ਦੇਖੋ ਜੀ, ਇਹ ਤਾਂ ਤੁਹਾਨੂੰ ਮੈਂ ਵੀ ਕਹਿਣੀ ਆ ਵੀ ਲੱਖ ਤੁਸੀਂ ਪਾਠ ਕਰ ਲਿਓ, ਲੱਖ ਗੁਰੂ ਘਰ ਮੱਥਾ ਟੇਕ ਲਿਓ, ਜੇਕਰ ਤੁਸੀਂ ਕਿਸੇ ਦੀ ਆਤਮਾ ਨੂੰ ਦੁਖਾ ਰਹੇ ਹੋ ਤਾਂ ਤੁਸੀਂ ਅੱਗੇ ਨਹੀਂ ਵੱਧ ਸਕਦੇ, ਕਦੇ ਵੀ ਨਹੀਂ ਵੱਧ ਸਕਦੇ। ਕਿਸੇ ਦੇ ਘਰੇ ਕਿਸੇ ਦੀਆਂ ਚੁਗਲੀ, ਨਿੰਦਿਆ, ਕਿਸੇ ਦਾ ਮਾੜਾ ਚੰਗਾ ਸ਼ਬਦ ਆਪਦੇ ਘਰੇ ਤੁਸੀਂ ਆਪਦੀ ਫੈਮਿਲੀ 'ਚ ਬਹਿ ਕੇ ਬੋਲਦੇ ਹੋ ਤਾਂ ਤੁਹਾਡੇ ਘਰੇ ਵੀ ਮਤਲਬ ਬੈਡ ਐਨਰਜੀ ਆਉਂਦੀ ਹੈ। ਚੰਗੀ ਐਨਰਜੀ ਜੇ ਆਪਦੇ ਘਰੇ ਲਿਆਉਣੀ ਹੈ, ਚੰਗੇ ਕੰਮ ਕਰਨੇ ਆ, ਚੰਗੀਆਂ ਚੀਜ਼ਾਂ ਭਾਲਦੇ ਹੋ, ਸੁਪਨੇ ਪੂਰੇ ਕਰਨਾ ਚਾਹੁੰਦੇ ਹੋ, ਤਾਂ ਆਪਦੇ ਘਰੇ ਨਾ ਸੋਚ ਥੋੜ੍ਹੀ ਜਿਹੀ ਚੰਗੀ ਰੱਖਿਆ ਕਰੋ ਤੇ ਇੱਕ ਇੱਕ ਦੂਜੇ ਦੀ ਗੱਲ ਕਰਨੀ ਤਾਂ ਬਿਲਕੁਲ ਬੰਦ ਕਰ ਦਿਓ। ਕੋਈ ਤੁਹਾਡੇ ਵਾਸਤੇ ਕੀ ਸੋਚਦਾ, ਤੁਸੀਂ ਇਹ ਪਰਵਾਹ ਨਹੀਂ ਕਰਨੀ। ਤੁਸੀਂ ਇਹ ਸੋਚਣਾ ਵੀ ਤੁਸੀਂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਸੱਚੇ ਤੇ ਸਾਫ਼ ਹੋ, ਬਾਕੀ ਮੈਟਰ ਨਹੀਂ ਕਰਦਾ ਵੀ ਤੁਸੀਂ ਕੌਣ ਹੋ, ਕਿਸੇ ਨੂੰ ਤੁਸੀਂ ਕੀ ਸਫਾਈ ਦੇਣੀ ਹੈ, ਇਹ ਚੀਜ਼ਾਂ 'ਚ ਤਾਂ ਬਿਲਕੁਲ ਵੀ ਨਹੀਂ ਲੱਗਣਾ। ਠੀਕ ਹੈ ਜੀ। ਤੇ ਨੰਬਰ 2 ਜੀ, ਇਹ ਪਰਮਾਤਮਾ ਦੀਆਂ ਰਚਾਈਆਂ ਖੇਡਾਂ ਹੁੰਦੀਆਂ, ਕਦੋਂ ਕਿਸੇ ਨਾਲ ਕੀ ਹੋਣਾ ਕਿਸੇ ਨੂੰ ਕੁਛ ਨਹੀਂ ਪਤਾ। ਅੱਜ ਬੈਠੇ ਆਪਾਂ, ਕੱਲ੍ਹ ਨੂੰ ਇਸ ਦੁਨੀਆ ਤੇ ਨਾ ਹੋਈਏ, ਇਹ ਵੀ ਕਿਸੇ ਨੂੰ ਕੁਛ ਨਹੀਂ ਪਤਾ। ਸੋ ਬਾਹਲੀਆਂ ਲੰਮੀਆਂ ਉਮੀਦਾਂ ਲਾਇਆ ਨਾ ਕਰੋ, ਲੰਮਾ ਨਾ ਬਾਹਲਾ ਸੋਚਿਆ ਕਰੋ। ਜਿਸ ਹਿਸਾਬ ਨਾਲ ਹੁਣ ਜ਼ਮਾਨਾ ਚੱਲ ਰਿਹਾ, ਇੰਨੀ ਤਾਂ ਲੋਕਾਂ ਦੀ ਉਮਰ ਹੀ ਨਹੀਂ ਰਹਿਣੀ ਗੀ ਵੀ ਇੱਥੋਂ ਤੱਕ ਐਂ ਹੋ ਜੂ, ਵਾਹ ਹੋ ਜੂ, ਨਹੀਂ, ਇਹ ਚੀਜ਼ ਤਾਂ ਰਹਿਣੀ ਨਹੀਂ ਗੀ। ਕਹਿਣ ਦਾ ਭਾਵ ਵੀ ਜਦੋਂ ਵੀ ਆਪਾਂ ਕਿਸੇ ਚੀਜ਼ ਤੋਂ ਆਸ ਰੱਖ ਲੈਂਦੇ ਹਾਂ ਤੇ ਉਹ ਆਸ ਆਪਣੀ ਟੁੱਟਦੀ ਹੈ ਤੇ ਬੜਾ ਦੁੱਖ ਲੱਗਦਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਕਹੂੰਗੀ ਵੀ ਤੁਸੀਂ ਰਿਸ਼ਤਿਆਂ ਤੋਂ ਤਾਂ ਕੋਈ ਆਸਾਂ ਰੱਖਿਆ ਨਾ ਕਰੋ, ਕਿਸੇ ਵੀ ਰਿਸ਼ਤੇ ਤੋਂ, ਸਾਰੇ ਰਿਸ਼ਤਿਆਂ ਦੀ ਗੱਲ ਕਰਦੀ ਹਾਂ ਮੈਂ, ਕੋਈ ਆਸ ਨਾ ਰੱਖੋ, ਠੀਕ ਹੈ। ਜੇਕਰ ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ, ਸੌਖੇ ਰਹਿਣਾ, ਇੱਕ ਉਹ ਕੀ ਕਹੂਗਾ, ਆਹ ਕੀ ਕਹੂ, ਉਹ ਕੀ ਸੋਚੂ, ਇਹਨਾਂ ਚੀਜ਼ਾਂ ਚੋਂ ਨਿਕਲ ਜਾਓ। ਜਿਹਨੇ ਜੋ ਸੋਚਣਾ ਉਹ ਸੋਚ ਕੇ ਰਹੂਗਾ, ਜਿਹਨੇ ਤੁਹਾਡੇ ਬਾਰੇ ਜੋ ਬੋਲਣਾ ਉਹ ਬੋਲ ਕੇ ਰਹੂਗਾ, ਜਿਹਨੇ ਤੁਹਾਨੂੰ ਬਾਹਰ ਜਾਂਦਿਆਂ ਨੂੰ ਕੁਛ ਕਹਿਣਾ ਨਾ ਉਹ ਕਹਿ ਕੇ ਰਹੂਗਾ। ਅੱਜ ਕੱਲ੍ਹ ਅੱਧੇ ਲੋਕ ਤਾਂ ਇਸ ਵਡਿਆਈ 'ਚ ਲੱਗੇ ਹੋਏ ਆ ਵੀ ਦੂਜਿਆਂ ਨੂੰ ਨਿੰਦ ਕੇ ਰੋਟੀ ਖਾਂਦੇ ਆ। ਉਹਨਾਂ ਨੂੰ ਲੱਗਦਾ ਵੀ ਅਸੀਂ ਫਲਾਣੇ ਕੋਲੇ ਫਲਾਣੇ ਦੀ ਨਿੰਦਿਆ ਕਰੇ, ਅਸੀਂ ਤਾਂ ਚੰਗੇ ਬਣ ਗਏ ਉਹਦੀਆਂ ਨਜ਼ਰਾਂ 'ਚ। ਇਹ ਨਾ ਸੋਚਿਆ ਕਰੋ। ਜੇ ਤੁਸੀਂ ਚੁਗਲੀ ਕਰਕੇ ਆਏ ਹੋ ਨਾ, ਤੁਹਾਡੇ ਬਾਰੇ ਅਗਲਾ ਇਹ ਵੀ ਸੋਚ ਸਕਦਾ ਵੀ ਇਹ ਤਾਂ ਚੁਗਲਖੋਰ ਬੰਦੇ ਆ, ਚੁਗਲੀਆਂ ਕਰਨੀਆਂ ਦਾ ਉਹਨਾਂ ਦਾ ਕੰਮ ਆ, ਠੀਕ ਹੈ। ਤੁਸੀਂ ਖੁਸ਼ ਹੋ ਕੇ ਆ ਜਾਂਦੇ ਹੋ ਵੀ ਅਸੀਂ ਕਿਸੇ ਦੀ ਨਿੰਦਿਆ ਕਰ ਆਏ, ਪਰ ਨਹੀਂ, ਨਿੰਦਿਆ ਤੁਹਾਡੀ ਵੀ ਹੋਣੀ ਆ, ਵਾਰੀ ਤੁਹਾਡੀ ਵੀ ਆਉਣੀ ਆ। ਜੇ ਤਾਂ ਤੁਸੀਂ ਆਪਦੇ ਘਰੇ ਚੰਗਾ ਸੋਚੋਗੇ ਤਾਂ ਤੁਹਾਡੇ ਬੱਚਿਆਂ ਤੇ ਚੰਗਾ ਅਸਰ ਪਊਗਾ, ਚੰਗਾ ਪਰਿਵਾਰ ਰਹੂਗਾ। ਸਾਰੀਆਂ ਇੱਧਰਲੀਆਂ ਉੱਧਰਲੀਆਂ ਛੱਡ ਕੇ ਦੋ ਹੀ ਕੰਮ ਕਰਿਆ ਕਰੋ, ਇੱਕ ਤਾਂ ਆਪਦੀ ਮਿਹਨਤ ਕਰੋ, ਇੱਕ ਗੁਰੂ ਮਹਾਰਾਜ ਤੇ ਭਰੋਸਾ ਰੱਖੋ, ਪਾਠ ਜ਼ਰੂਰ ਕਰੋ, ਠੀਕ ਹੈ। ਜਿਸ ਧਰਮ ਨੂੰ ਮੰਨਦੇ ਹੋ, ਜਿਸ ਵੀ ਧਰਮ ਨੂੰ ਮੰਨਦੇ ਹੋ, ਮੈਂ ਧਰਮ ਬਾਰੇ ਕਦੇ ਕੁਛ ਨਹੀਂ ਬੋਲੀ, ਹਰ ਇੱਕ ਬੰਦੇ ਦਾ ਕੋਈ ਧਰਮ ਹੈ ਆਪਦਾ, ਜੋ ਮਰਜ਼ੀ ਹੋਵੇ ਜੀ, ਠੀਕ ਹੈ, ਪਰ ਰੱਬ ਨੂੰ ਜ਼ਰੂਰ ਮੰਨੋ। ਰਾਹ ਇੱਕ ਹੈ, ਭਾਵ ਕੋਈ ਸਕੂਟਰ ਤੇ ਜਾਓ, ਕੋਈ ਕਾਰ ਤੇ ਜਾਓ, ਕੋਈ ਵੱਡੀ ਗੱਡੀ ਤੇ ਜਾਓ, ਕੋਈ ਬੱਸ ਤੇ ਜਾਓ, ਰੱਬ ਦਾ ਘਰ ਇੱਕੋ ਹੀ ਹੈ, ਠੀਕ ਆ। ਆਪਾਂ ਇੱਥੇ ਵੰਡੀਆਂ ਪਾ ਲੈਂਦੇ ਹਾਂ ਹਰ ਇੱਕ ਚੀਜ਼ ਦੀਆਂ ਵੀ ਇੱਥੇ ਐਂ ਹੋ ਜੂ, ਐਂ ਹੋ ਜੂ, ਐਂ ਹੋ ਜੂ, ਪਰ ਪਰਮਾਤਮਾ ਦਾ ਰਾਹ ਇੱਕ ਹੈ। ਉਹ ਸੱਚੇ ਪਾਤਸ਼ਾਹ ਤੁਹਾਨੂੰ ਜੱਗ ਤੇ ਭੇਜਣ ਵਾਲਾ ਇੱਕ ਹੈ। ਧਰਮ ਨੂੰ ਜਿਹਨੂੰ ਮਰਜ਼ੀ ਮੰਨੀ ਜਾਓ, ਜੋ ਤੁਹਾਡੇ ਦਿਲ 'ਚ ਆਉਂਦਾ ਉਹਨੂੰ ਮੰਨੋ, ਪਰ ਜਾਣਾ ਤੁਸੀਂ ਉਸੇ ਪਰਮਾਤਮਾ ਕੋਲ ਹੀ ਹੈ। ਸਾਰਿਆਂ ਨੇ ਜਾਣਾ, ਸਾਰੇ ਧਰਮ ਵਾਲਿਆਂ ਨੇ ਜਾਣਾ। ਉਹੀ ਇਹ ਖੇਡਾਂ ਰਚਾਉਂਦਾ, ਉਸੇ ਨੇ ਇਹ ਸ੍ਰਿਸ਼ਟੀ ਸਾਜੀ ਹੈ, ਉਸੇ ਨੇ ਇਹ ਦੁਨੀਆ ਸਾਜੀ ਹੈ। ਆਪਾਂ ਤਾਂ ਇੱਕ, ਠੀਕ ਹੈ, ਵੀ ਪੁਤਲੇ ਆ, ਨਚਾਈ ਜਾਂਦਾ। ਤੁਸੀਂ ਦੇਖਿਆ ਹੀ ਹੋਣਾ, ਇੱਕ ਪੁਤਲੇ ਹੁੰਦੇ ਆ ਵੀ ਉਹਨਾਂ ਨੂੰ ਇੱਕ ਕਲਾਕਾਰ ਕਿਵੇਂ ਨਚਾਉਂਦਾ, ਆਪਾਂ ਉਹ ਚੀਜ਼ ਆ ਵੀ ਜਿਵੇਂ ਆਪਾਂ ਨੂੰ ਪਰਮਾਤਮਾ ਜਿੱਧਰ ਲਈ ਜਾਂਦਾ ਆਪਾਂ ਜਾਈ ਜਾਂਦੇ ਹਾਂ। ਪਰ ਮੈਂ ਤਾਂ ਇਹ ਗੱਲ ਪਰਖ ਲਈ, ਤੁਸੀਂ ਪਰਖਣ ਬੰਨੀਓਂ ਰਹਿ ਗਏ ਤਾਂ ਪਰਖ ਕੇ ਦੇਖ ਲਿਓ। ਜਿਹੜਾ ਬੰਦਾ ਸੱਚ ਦੇ ਰਾਹ ਤੇ ਚੱਲਦਾ, ਔਖਾ ਜ਼ਰੂਰ ਹੈ, ਸੱਚੇ ਬੰਦੇ ਨੂੰ ਔਖਾ ਜ਼ਰੂਰ ਹੈ, ਰਾਹ ਬਹੁਤ ਔਖੇ ਆਉਂਦੇ ਆ, ਉਹਦੀ ਆਤਮਾ ਵੀ ਬਹੁਤ ਦੁਖਦੀ ਹੈ ਜਦੋਂ ਉਹਦੇ ਸਾਹਮਣੇ ਵਾਲਾ ਪਰਸਨ ਕੋਈ ਉਹਨੂੰ ਝੂਠ ਬੋਲ ਦਿੰਦਾ, ਠੀਕ ਹੈ। ਝੂਠ ਜਿਹੜਾ, ਇੱਕ ਮੇਰੀ ਗੱਲ ਤੁਸੀਂ ਲੜ ਬੰਨ੍ਹ ਲਿਓ ਜੀ, ਜਿਹੜਾ ਬੰਦਾ ਇੱਕ ਵਾਰ ਝੂਠ ਬੋਲ ਗਿਆ ਨਾ, ਉਹ ਤੇ ਤੁਸੀਂ ਕਦੇ ਯਕੀਨ ਨਾ ਕਰਿਓ। ਉਹਨੇ ਬਾਰ-ਬਾਰ ਝੂਠ ਬੋਲਣਾ ਹੀ ਬੋਲਣਾ, ਕਿਉਂਕਿ ਉਹਦੀ ਫਿਤਰਤ ਬਣ ਜਾਂਦੀ ਹੈ ਝੂਠ ਬੋਲਣਾ। ਉਹ ਇੰਨਾ ਕੁ ਮਤਲਬ ਗਿਰ ਜਾਂਦਾ ਵੀ ਉਹ ਪਰਮਾਤਮਾ ਤੋਂ ਵੀ ਨਹੀਂ ਡਰਦਾ, ਪਰਮਾਤਮਾ ਦੀ ਸਹੁੰ ਵੀ ਝੂਠੀ ਖਾ ਜੂ ਤੁਹਾਡੇ ਕੋਲੇ। ਸੋ ਐਸੇ ਬੰਦਿਆਂ ਤੋਂ ਪਾਸਾ ਕਰੋ, ਜਿਹਦਾ ਤੁਹਾਨੂੰ ਇੱਕ ਵਾਰੀ ਪਤਾ ਲੱਗ ਜੇ ਨਾ ਵੀ ਇਹ ਬੰਦਾ ਝੂਠ ਬੋਲ ਗਿਆ, ਹਨਾ, ਤੇ ਉਮੀਦ ਨਾ ਕਰਿਓ, ਚਾਹੇ ਤੁਸੀਂ ਉਹਨੂੰ ਕਿਸੇ ਦੀ ਮਰਜ਼ੀ ਕਸਮ ਪਾ ਦਿਓ, ਚਾਹੇ ਤੁਸੀਂ ਕਿਸੇ ਚੀਜ਼ ਦੀ ਕਸਮ ਪਾ ਦਿਓ, ਬੰਦਾ ਝੂਠ ਬੋਲੂ ਬੋਲੂ। ਝੂਠ ਬੋਲਣ ਵਾਲਾ ਬੰਦਾ ਕਦੇ ਸੁਧਰਦਾ ਨਹੀਂ। ਮੈਂ ਤਾਂ ਆਪਦਾ ਐਕਸਪੀਰੀਅੰਸ ਦੇਖ ਲਿਆ, ਮੈਂ ਕਈ ਬੰਦੇ ਦੇਖ ਲਏ ਐਸੇ ਜਿਨ੍ਹਾਂ ਨੂੰ ਝੂਠ ਬੋਲਣ ਦੀ ਆਦਤ ਹੈ, ਪਰ ਉਹਨਾਂ ਨੇ ਝੂਠ ਬੋਲਣੇ ਬਿਲਕੁਲ ਨਹੀਂ ਛੱਡੇ। ਨਾ ਉਹ ਪਰਮਾਤਮਾ ਤੋਂ ਡਰਦੇ ਆ, ਨਾ ਉਹ ਕਿਸੇ ਰੱਬ ਤੋਂ ਹੋਰ ਡਰਦੇ ਆ। ਉਹਨਾਂ ਨੇ ਆਪਦਾ ਕੰਮ ਜਾਰੀ ਰੱਖਣਾ ਵੀ ਉਹ ਝੂਠ ਬੋਲਦੇ ਹੀ ਰਹਿੰਦੇ ਆ। ਕਹਿਣ ਦਾ ਭਾਵ ਵੀ ਉਹਨਾਂ ਬੰਦਿਆਂ ਤੋਂ ਦੂਰੀ ਬਣਾ ਲਓ, ਜਿਹੜੇ ਬੰਦਿਆਂ ਦਾ ਤੁਸੀਂ ਇੱਕ ਵਾਰੀ ਝੂਠ ਫੜ ਲਓ, ਉਹ ਤੁਹਾਡੇ ਨਾਲ ਕੁਝ ਵੀ ਕਰ ਸਕਦੇ ਆ, ਕਿਉਂਕਿ ਝੂਠ ਬੋਲਣ ਵਾਲੇ ਵੱਡੇ ਵੱਡੇ ਧੋਖੇ ਕਰਦੇ ਆ, ਫਰਾਡ ਕਰਦੇ ਆ, ਹਨਾ, ਕਿਉਂਕਿ ਉਹਨਾਂ ਦੀਆਂ ਨਜ਼ਰਾਂ 'ਚ ਪਰਮਾਤਮਾ ਤਾਂ ਹੁੰਦਾ ਹੀ ਨਹੀਂ।
ਜੇ ਉਹਨਾਂ ਦੀਆਂ ਨਜ਼ਰਾਂ 'ਚ ਪਰਮਾਤਮਾ ਹੋਵੇ ਤਾਂ ਫਿਰ ਉਹ ਝੂਠ ਨਾ ਬੋਲਣ, ਸਜ਼ਾ ਉਹਨਾਂ ਨੂੰ ਮਿਲਦੀ ਹੈ। ਇਹ ਨਾ ਕਦੇ ਸੋਚੋ ਵੀ ਉਹ ਬੰਦੇ ਨੂੰ ਸਜ਼ਾ ਨਹੀਂ ਮਿਲਦੀ, ਮਿਲਦੀ ਹੈ ਜੀ। ਪਰ ਬੰਦੇ ਝੂਠ ਬੋਲਣ ਵਾਲੇ ਐਡੇ ਕੁ ਢੀਠ ਹੋ ਜਾਂਦੇ, ਇੰਨੇ ਕੁ ਬੇਸ਼ਰਮ ਹੋ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਉਹ ਕਿੰਨੀਆਂ ਕਿੰਨੀਆਂ ਕੁ ਨਜ਼ਰਾਂ 'ਚ ਡਿੱਗੀ ਜਾਂਦੇ ਆ ਜਾਂ ਕਿੰਨਾ ਉਹ ਥੱਲੇ। ਕਹਿੰਦੇ ਨੇ ਨਾ ਕਿ ਬੇਸ਼ਰਮ ਬੰਦੇ ਨੂੰ ਤੁਸੀਂ ਜਿੱਤ ਨਹੀਂ ਸਕਦੇ। ਜਿਹੜਾ ਬੰਦਾ ਬੇਸ਼ਰਮ ਹੋਵੇ, ਉਹਨੂੰ ਤੁਸੀਂ ਜਿੱਤ ਨਹੀਂ ਸਕਦੇ ਕਦੇ ਵੀ। ਉਹਦੇ ਲਈ ਕੋਈ ਮੈਟਰ ਨਹੀਂ ਕਰਦਾ ਕਿਸੇ ਦੀ ਆਤਮਾ ਤੇ ਸੱਟ ਮਾਰਨੀ, ਝੂਠ ਬੋਲਣੇ, ਪਰਮਾਤਮਾ ਇੱਕ ਬਰਾਬਰ ਹੈ, ਠੀਕ ਹੈ ਜੀ। ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਆਪ ਸਮਝਦਾਰ ਹੋ ਜਾਓ, ਤੁਸੀਂ ਕਿਸੇ ਤੋਂ ਕੀ ਲੈਣਾ। ਝੂਠ ਬੋਲਣ ਵਾਲੇ ਤਾਂ ਝੂਠ ਬੋਲਣਗੇ, ਠੀਕ ਹੈ। ਗਿਰੇ ਹੋਏ ਬੰਦੇ ਕਦੇ ਵੀ ਉੱਠ ਨਹੀਂ ਸਕਦੇ। ਉਹ ਕਹਿੰਦੇ ਨਹੀਂ ਹੁੰਦੇ ਕਿ ਚਿੱਕੜ 'ਚ ਡਿੱਗੇ ਨੂੰ ਤੁਸੀਂ ਧੋ ਲਓਗੇ, ਪਰ ਨਜ਼ਰਾਂ 'ਚ ਡਿੱਗੇ ਨੂੰ ਤੁਸੀਂ ਕੁਛ ਨਹੀਂ ਕਰ ਸਕਦੇ। ਜਿਹੜਾ ਬੰਦਾ ਇੱਕ ਵਾਰ ਗਿਰ ਗਿਆ, ਉਹਨੂੰ ਚੱਕਣ ਦੀ ਕੋਸ਼ਿਸ਼ ਨਾ ਕਰੋ। ਚੱਕੋਗੇ ਬਾਰ-ਬਾਰ, ਤੁਸੀਂ ਹਰਟ ਹੋਵੋਗੇ। ਕਿਉਂ? ਕਿਉਂਕਿ ਉਹ ਬੰਦੇ ਨੇ ਕੁਛ ਕੁ ਸਮਾਂ ਉਹ ਗੱਲ ਯਾਦ ਰੱਖਣੀ ਆ, ਫੇਰ ਝੂਠ ਬੋਲ ਦੇਣਾ, ਫੇਰ ਤੁਹਾਡੀ ਸੱਟ। ਐਸੇ ਰਿਸ਼ਤਿਆਂ ਤੋਂ ਵੀ ਦੂਰ ਹੋ ਜਾਓ ਜੇ ਤੱਕ ਤੁਸੀਂ ਸੌਖੇ ਰਹਿਣਾ, ਵੀ ਜਿਹੜੇ ਰਿਸ਼ਤੇ ਤੁਹਾਨੂੰ ਤੰਗ ਕਰਨ ਲੱਗ ਜਾਣ, ਜਿਹੜੇ ਰਿਸ਼ਤੇ ਤੁਹਾਨੂੰ ਜ਼ਖਮ ਦੇਣ ਲੱਗ ਜਾਣ ਨਾ, ਚਾਹੇ ਵੀ ਉਹ ਜਿੰਨੇ ਮਰਜ਼ੀ ਕਰੀਬ ਹੋਣ, ਜਿੰਨੇ ਮਰਜ਼ੀ ਨੇੜੇ ਹੋਣ, ਐਸੇ ਰਿਸ਼ਤਿਆਂ ਤੋਂ ਦੂਰੀ ਬਣਾਉਣੀ ਤੁਹਾਡੇ ਲਈ ਬੈਸਟ ਹੈ। ਅਗਰ ਤੁਸੀਂ ਦੂਰੀ ਨਹੀਂ ਬਣਾਓਗੇ ਤਾਂ ਇੱਕ ਦਿਨ ਤੁਹਾਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਣਗੇ, ਕਿਉਂਕਿ ਤੁਸੀਂ ਸੱਚੀ ਤੇ ਸਾਫ਼ ਸੋਚ ਰੱਖਦੇ ਹੋ, ਅਗਲੇ ਨੇ ਤੁਹਾਡੇ ਨਾਲ ਬਹਿਬਤਾਂ ਹੀ ਕਰਨੀਆਂ। ਤਾਂ ਇਸ ਕਰਕੇ ਮੈਂ ਕਹਿੰਦੀ ਹਾਂ, ਜ਼ਿੰਦਗੀ ਬਹੁਤ ਸੋਹਣੀ ਹੈ। ਜੇ ਤੁਸੀਂ ਇਕੱਲੇ ਰਹਿ ਕੇ ਵੀ ਜਿਉਣਾ ਚਾਹੋ ਨਾ, ਜਿਉ ਸਕਦੇ ਹੋ। ਜ਼ਿੰਦਗੀ ਬਹੁਤ ਵਧੀਆ, ਤੁਸੀਂ ਇਹਨੂੰ ਆਪਦੇ ਤਰੀਕੇ ਨਾਲ ਜਿਉ ਸਕਦੇ ਹੋ। ਮੈਂ ਤਾਂ ਕਹਿੰਦੀ ਹਾਂ, ਵਧੀਆ ਕਿਸੇ ਦੀ ਗੁਲਾਮੀ ਨਾਲੋਂ ਬੰਦਾ ਇਕੱਲਾ ਚੰਗਾ। ਉਹ ਗੁਲਾਮੀ ਹੋਈ ਹੁੰਦੀ ਹੈ ਜਿੱਥੇ ਵੀ ਕੋਈ ਇਨਸਾਨ ਤੁਹਾਨੂੰ ਸਮਝ ਨਹੀਂ ਰਿਹਾ, ਤੁਹਾਡੀਆਂ ਭਾਵਨਾਵਾਂ ਨਾਲ ਖੇਡ ਰਿਹਾ ਹੈ, ਕੋਈ ਅਹਿਮੀਅਤ ਨਹੀਂ ਤੁਹਾਡੀਆਂ ਉਹਨਾਂ ਦੇ ਨਜ਼ਰਾਂ 'ਚ। ਸੋ ਇਹਨਾਂ ਇਹੋ ਜਿਹੇ ਲੋਕਾਂ ਤੋਂ ਮੈਂ ਕਹਿੰਦੀ ਹਾਂ ਬਚ ਕੇ ਰਹੋ, ਠੀਕ ਹੈ। ਪਰਮਾਤਮਾ ਹੈ। ਇਹ ਮੂਰਖ ਲੋਕ ਕਹਿੰਦੇ ਵੀ ਰੱਬ ਹੈ ਨਹੀਂ, ਡਰਦੇ ਨਹੀਂ ਰੱਬ ਤੋਂ। ਰੱਬ ਹੈ, ਸਭ ਕੁਝ ਕਰਦਾ, ਸਜ਼ਾ ਵੀ ਦਿੰਦਾ। ਜੋ ਬੰਦਾ ਕਿਸੇ ਦੀ ਆਤਮਾ ਤੇ ਸੱਟ ਮਾਰਦਾ, ਉਹਦੀ ਝੋਲੀ 'ਚ ਉਹ ਚੀਜ਼ਾਂ ਇੱਕ ਦਿਨ ਮੁੜ ਕੇ ਆਉਂਦੀਆਂ। ਇਹ ਮੇਰਾ ਵਿਸ਼ਵਾਸ ਰੱਖਿਓ ਤੁਸੀਂ, ਮੈਂ ਇਹ ਚੀਜ਼ਾਂ ਦੇਖ ਰਹੀ ਹਾਂ। ਜੋ ਇਨਸਾਨ ਨੇ ਤੁਹਾਡੀ ਆਤਮਾ ਦੁਖਾਈ ਹੈ ਨਾ, ਤੁਹਾਨੂੰ ਰਵਾਇਆ, ਇੱਕ ਦਿਨ ਉਹ ਚੀਜ਼ਾਂ ਉਹਦੀਆਂ ਝੋਲੀ 'ਚ ਆ ਜਾਂਦੀਆਂ, ਠੀਕ ਹੈ। ਸਮਾਂ ਹੁੰਦਾ, ਕਿਉਂਕਿ ਜਿਹੜਾ ਦੁਖੀ ਸਮਾਂ ਹੁੰਦਾ, ਥੋੜ੍ਹਾ ਜਿਹਾ ਆਪਦੀ ਉਮਰ ਲੰਮੀ ਕਰ ਲੈਂਦਾ ਤੇ ਸੌਖਾ ਸਮਾਂ ਦੀ ਘੱਟ ਹੁੰਦੀ ਹੈ। ਇਸ ਕਰਕੇ ਜਦੋਂ ਤੁਹਾਨੂੰ ਪਤਾ ਰਿਲੀਜ਼ ਹੋਣ ਲੱਗਦਾ ਨਾ, ਫਿਰ ਤੁਹਾਡੀ ਆਤਮਾ ਨੂੰ ਇੱਕ ਸਕੂਨ ਮਿਲਦਾ। ਜਿਸ ਬੰਦੇ ਨੇ ਤੁਹਾਡਾ ਦਿਲ ਦੁਖਾਇਆ ਹੁੰਦਾ ਤੇ ਉਸ ਬੰਦੇ ਦੇ ਝੋਲੀ 'ਚ ਉਹ ਚੀਜ਼ਾਂ ਪੈ ਜਾਂਦੀਆਂ ਤੇ ਪਰਮਾਤਮਾ ਵੀ ਉਹਦੇ ਕੀਤੇ ਦੀ ਸਜ਼ਾ ਜ਼ਰੂਰ ਦਿੰਦਾ ਗਾ। ਸੋ ਦਿਲ ਨਾ ਛੱਡਿਆ ਕਰੋ, ਹੌਸਲਾ ਰੱਖਿਆ ਕਰੋ, ਹੌਸਲੇ ਨਾਲ ਹੀ ਇਹ ਦੁਨੀਆ ਕਾਇਮ ਹੈ। ਸੋ ਪਰਮਾਤਮਾ ਨੇ ਕਦੋਂ ਤੁਹਾਡੀ ਜ਼ਿੰਦਗੀ 'ਚ ਕੀ ਲਿਆ ਦੇਣਾ, ਤੁਹਾਨੂੰ ਕੁਛ ਨਹੀਂ ਪਤਾ। ਕਦੋਂ ਤੁਸੀਂ ਅਰਸਾਂ ਤੋਂ ਫਰਸਾਂ ਤੇ ਆ ਜਾਏ ਤੇ ਕਦੋਂ ਫਰਸਾਂ ਤੇ ਅਰਸਾਂ ਤੇ ਵਗ ਜਾਓ, ਕੁਛ ਨਹੀਂ ਤੁਹਾਨੂੰ ਪਤਾ। ਕੱਲ੍ਹ ਕੀ ਹੋਣਾ, ਕਿਸੇ ਨੂੰ ਕੁਛ ਨਹੀਂ ਪਤਾ। ਕਦੋਂ ਜ਼ਿੰਦਗੀ ਦਾ ਪਾਸਾ ਪਲਟ ਦੇਣਾ ਪਰਮਾਤਮਾ ਨੇ, ਤੁਹਾਨੂੰ ਕੁਛ ਨਹੀਂ ਪਤਾ। ਸੋ ਬਾਹਲੀ ਚਿੰਤਾ ਨਾ ਕਰਿਆ ਕਰੋ, ਬਾਹਲਾ ਸੋਚਿਆ ਨਾ ਕਰੋ, ਜੋ ਹੋਣਾ ਹੋ ਕੇ ਰਹਿਣਾ। ਤੁਸੀਂ ਸਿਆਣੇ ਹੋ ਕੇ ਜੋੜ ਨਹੀਂ ਸਕਦੇ ਤੇ ਕਮਲੇ ਹੋ ਕੇ ਤੋੜ ਨਹੀਂ ਸਕਦੇ, ਇਹ ਗੱਲਾਂ ਯਾਦ ਰੱਖਿਓ। ਜੋ ਤੁਹਾਡੇ ਕਰਮਾਂ 'ਚ ਹੈ ਨਾ, ਉਹ ਆਉਣਾ ਹੀ ਆਉਣਾ, ਜੋ ਤੁਹਾਡੇ ਕਰਮਾਂ 'ਚ ਹੈ ਨਹੀਂ, ਉਹ ਆਉਂਦਾ ਨਹੀਂ। ਸੋ ਇਸ ਕਰਕੇ ਆਪਣੀ ਆਤਮਾ ਨਾ ਦੁਖਾਓ, ਦਿਲ ਨਾ ਦੁਖਾਓ। ਮੈਂ ਕਹਿੰਦੀ ਹਾਂ ਖੁਸ਼ ਰਹੋ, ਖੁਸ਼ ਰਹੋ। ਛੱਡ ਦਿਓ ਸਾਥ ਇੱਧਰਲਾ ਉੱਧਰਲਾ ਵੀ ਆਹ ਮੇਰਾ ਉਹ ਆ, ਮੇਰਾ ਉਹ ਆ। ਇਕੱਲੇ 'ਚ ਰਹਿਣਾ ਸਿੱਖੋ, ਇਕੱਲਾ ਬੰਦਾ ਹਮੇਸ਼ਾ ਖੁਸ਼ ਰਹਿੰਦਾ। ਤੁਸੀਂ ਕਿਸੇ ਲਈ ਜੇ ਸਿਉਣਾ ਵੀ ਬਣ ਜਾਓਗੇ ਨਾ, ਗੱਲ ਮੇਰੀ ਲੜ ਬੰਨ੍ਹ ਲਿਓ, ਉਹ ਬੰਦੇ ਨੇ ਵੀ ਤੁਹਾਨੂੰ ਅੱਗ 'ਚ ਧਰ ਕੇ ਜ਼ਰੂਰ ਦੇਖਣਾ ਵੀ ਕਿਤੇ ਪਿੱਤਲ ਤਾਂ ਨਹੀਂ ਹੈਗਾ। ਕਿਉਂ? ਕਿਉਂਕਿ ਗਿਰੇ ਹੋਏ ਬੰਦਿਆਂ ਦੀ ਜਿਹੜੀ ਸੋਚ ਆ, ਉਹ ਡਿੱਗ ਜਾਂਦੀ ਆ, ਉਹ ਸਿਉਣੇ ਨੂੰ ਵੀ ਪਿੱਤਲ ਹੀ ਸਮਝਦੇ ਆ। ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦੀ ਆ।
ਕਿੰਨਾ ਮਰਜ਼ੀ ਤੁਸੀਂ ਕਿਸੇ ਦਾ ਕਰੀ ਜਾਇਓ, ਜਿੰਨੇ ਮਰਜ਼ੀ ਪੈਸੇ ਖਵਾ ਦਿਓ, ਜਿੰਨੀ ਮਰਜ਼ੀ ਉਹਦੀ ਹੈਲਪ ਕਰ ਦਿਓ, ਰਿਸਪੈਕਟ ਕਰ ਦਿਓ, ਪਰ ਉਹ ਆਪਦੀ ਆਦਤ ਤੋਂ ਮਜਬੂਰ ਹੁੰਦਾ। ਗਿਰੇ ਬੰਦੇ ਨੂੰ ਤੁਸੀਂ ਚੱਕ ਨਹੀਂ ਸਕਦੇ। ਗਿਰੇ ਇਨਸਾਨ ਤੋਂ ਦੂਰ ਹੋ ਜਾਓ, ਉਹਨੂੰ ਸੁਧਾਰਨ ਦੀ ਕੋਸ਼ਿਸ਼, ਆਪਣਾ ਸਮਾਂ ਬਰਬਾਦ ਨਾ ਕਰੋ। ਆਪਣੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਵੋ, ਖੁੱਲ੍ਹ ਕੇ ਜਿਉਵੋ, ਖੁਸ਼ ਹੋ ਕੇ ਜਿਉਵੋ। ਵੀਰੇ, ਦੁਨੀਆ ਰੋਂਦੇ ਨੂੰ ਰਵਾਉਂਦੀ ਆ ਤੇ ਹੱਸਦੇ ਤੇ ਮੱਚਦੀ ਆ। ਸੋ ਆਪ ਸਭ ਨੂੰ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ 'ਚ ਕੁਛ ਗਲਤ ਕਿਹਾ ਗਿਆ ਹੋਵੇ ਵੀਰੇ, ਸੌਰੀ ਚਾਹੁੰਦੀ ਹਾਂ। ਆਪਾਂ ਤਾਂ ਤੁਹਾਡੇ ਸਾਹਮਣੇ ਉਹ ਗੱਲਾਂ ਕਰਦੇ ਹਾਂ ਜਿਹੜੀਆਂ ਫੇਸ ਕਰਦੇ ਹਾਂ, ਸੁਣੀਆਂ ਸੁਣਾਈਆਂ ਨਹੀਂ ਕਰਦੇ। ਸੋ ਦੁਨੀਆ ਬਹੁਤ ਚਲਾਕ ਹੈ, ਦੁਨੀਆ ਤੋਂ ਬਚ ਕੇ ਰਹੋ ਜੀ। ਸਤਿ ਸ੍ਰੀ ਅਕਾਲ ਜੀ।